ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਸਭ ਤੋਂ ਪਹਿਲਾਂ ਸਾਡੀ ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ ਕਿ ਤੁਹਾਨੂੰ ਜਿਹੜੀ ਸਾਡੀ ਵੀਡੀਓ ਹੈ ਕਿਵੇਂ ਦੀ ਲੱਗੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਤੁਹਾਡੇ ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀਗੇ ਕਿ ਸਾਡਾ ਜਿਹੜਾ ਵਲੌਗ ਹੈ ਉਹਦਾ ਲਿੰਕ ਦਿਓ। ਉਦੋਂ ਪਹਿਲਾਂ ਚੈਨਲ ਨਹੀਂ ਬਣਿਆ ਹੋਇਆ ਸੀ ਤੇ ਅਸੀਂ ਹੁਣ ਬਣਾ ਲਿਆ। ਤੇ ਹਰਸ਼ਾਨ ਨੀਜ਼ ਚੈਨਲ ਦੇ ਨਾਮ ਹੈ ਜੀ, ਉਹਨੂੰ ਜਾ ਕੇ ਪਲੀਜ਼ ਸਬਸਕ੍ਰਾਈਬ ਕਰਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਆਪਾਂ ਕੱਲ ਵੀਡੀਓ ਪਾਈ ਸੀ, ਥੋੜੀ ਜਿਹੀ ਆਪਾਂ ਟਾਈਮ ਤੋਂ ਪਹਿਲਾਂ ਪਾਤੀ, ਕਈ ਭੈਣਾਂ ਕੋਲੇ ਨੋਟੀਫਿਕੇਸ਼ਨ ਨਹੀਂ ਗਏ ਹੋਣੇ ਜਾਂ ਗਏ ਹੋਣੇ ਉਹਨਾਂ ਤੋਂ ਸਕਿਪ ਹੋ ਗਏ ਹੋਣੇ। ਕੱਲ ਵਾਲੀ ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਡੇਲੀ ਦੀ ਤਰ੍ਹਾਂ ਆਪਾਂ ਕੱਲ ਵੀ ਵੀਡੀਓ ਪਾਈ ਹੈਗੀ, ਉਹਦੇ ਵਿੱਚੋਂ ਕੁਝ ਕੁ ਸੂਟ ਰਹਿ ਗਏ, ਕਈ ਭੈਣਾਂ ਸੂਟ ਲੈ ਚੁੱਕੀਆਂ ਨੇਗੀਆਂ ਤੇ ਜਿਨ੍ਹਾਂ ਨੇ ਲੈਣੇ ਨੇਗੇ ਉਹ ਤੁਸੀਂ ਕੱਲ ਵਾਲੀ ਵੀਡੀਓ ਜਾ ਕੇ ਚੈੱਕ ਕਰ ਸਕਦੇ ਹੋਗੇ। ਤੇ ਜਾਰਜੱਟ ਦੇ ਸੂਟ ਨੇਗੇ ਤੇ ਵਿੱਚ ਟੈਬੀ ਦੇ ਸੂਟ ਨੇ ਬਹੁਤ ਹੀ ਜ਼ਿਆਦਾ ਸੋਹਣੇ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇਦਾਂ ਹੀ ਆਪਣੇ ਭੈਣ ਦੇ ਚੈਨਲ ਨੂੰ ਸਪੋਰਟ ਕਰਦੇ ਰਹੋ। ਤੁਹਾਡਾ ਤਹਿ ਦਿਲੋਂ ਧੰਨਵਾਦ ਬਹੁਤ ਬਹੁਤ ਜ਼ਿਆਦਾ, ਤੁਸੀਂ ਮੇਰੇ ਚੈਨਲ ਨੂੰ ਸਪੋਰਟ ਕਰੀ ਹੈ। ਤੇ ਪਲੀਜ਼ ਜਿਹੜੀ ਕੱਲ ਵਾਲੀ ਵੀਡੀਓ ਉਹ ਵੀ ਤੁਸੀਂ ਜਾ ਕੇ ਦੇਖਿਓ। ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਸੂਟ। ਜਿਹੜੀ ਭੈਣ ਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ। WhatsApp ਦਾ ਨੰਬਰ ਆਪਣਾ 8557905009 ਨੀਚੇ ਵੀ ਮੈਂਸ਼ਨ ਕੀਤਾ ਹੁੰਦਾ ਹੈਗਾ, ਉਹ ਤੇ ਜਾ ਕੇ ਤੁਸੀਂ ਸਕਰੀਨਸ਼ਾਟ ਭੇਜ ਦਿਓ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਪ੍ਰਾਈਸ ਤੁਸੀਂ ਪੁੱਛ ਲਿਓ ਤੇ ਤੁਹਾਡੇ ਪ੍ਰਾਈਸ ਦੇ ਵਿੱਚ ਤੁਸੀਂ ਸਾਡੇ ਨਾਲ ਡੀਲ ਕਰਦੇ ਹੋਗੇ, ਤੁਹਾਡੀ ਡੀਲ ਸਹੀ ਪੈਂਦੀ ਹੈਗੀ ਤਾਂ ਤੁਸੀਂ ਆਪਣਾ ਸੂਟ ਰਖਵਾ ਸਕਦੇ ਹੋਗੇ। ਚਲੋ ਜੀ, ਅੱਜ ਲੈ ਕੇ ਆਏਂਗੇ ਬਹੁਤ ਹੀ ਜ਼ਿਆਦਾ ਸੋਹਣੇ ਵਰਕ ਵਾਲੇ ਸੂਟ ਨੇਗੇ। ਪਿਓਰ ਕਾਟਨ ਦੇ ਉੱਪਰ ਆਪਾਂ ਇਹ ਵਰਕ ਕਰਵਾਇਆ ਹੈਗਾ। ਦੇਖੋ, ਇਹ ਹੈਗਾ ਕਿ ਇਹਦਾ ਘੇਰੇ ਦਾ ਕੰਮ, ਇਹ ਜਿਹੜੀ ਹੱਥਾਂ ਵਾਲੀ ਮਸ਼ੀਨ ਹੈ ਜੀ ਉਹਦੇ ਨਾਲ ਕੰਮ ਹੋਇਆ ਹੋਇਆ। ਆਪਾਂ ਕੰਪਿਊਟਰ ਵਰਕ ਨਹੀਂ ਕਰਵਾਉਂਦੇ, ਨਾ ਆਪਣੇ ਕਸਟਮਰ ਲਾਈਕ ਕਰਨ। ਇਹਦੇ ਵਿੱਚ ਸਿੰਗਲ ਟਾਂਕੇ ਦਾ ਵੀ ਕੰਮ ਹੋਇਆ ਹੋਇਆ ਹੈਗਾ। ਤੇ ਆਹ ਦੇਖੋ ਜੀ, ਉੱਪਰ ਨੂੰ ਜਾਂਦੀ ਹੈਗੀ ਬੂਟੀ, ਘੇਰੇ ਦੇ ਉੱਪਰ ਉੱਪਰ ਹੈਗੀ। ਜਦੋਂ ਇਹ ਤੇ ਪਾਈਪਿੰਗ ਵਗੈਰਾ ਲੱਗ ਜੂਗੀ ਨਾ ਸਟਿਚ ਹੋ ਕੇ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣ ਜੂਗਾ। ਤੇ ਦੁਪੱਟਾ ਫਿਲਹਾਲ ਆਪਾਂ ਇਹਦੇ ਨਾਲ ਨਹੀਂ ਰੱਖਿਆ ਹੈਗਾ ਤੇ ਆਪਾਂ ਰੈਡੀ ਕਰਾਂਗੇ ਦੁਪੱਟਾ। ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ। ਦੇਖੋ, ਬਾਜੂ ਤੇ ਆਪਾਂ ਸਿਰਫ ਇੰਨਾ ਕੁ ਵਰਕ ਰੱਖਿਆ ਹੈਗਾ, ਘੇਰੇ ਦੇ ਵਿੱਚੋਂ ਆਪਾਂ ਕੰਮ ਉਹ ਕੀਤਾ ਹੈਗਾ।
ਚੁੰਨੀ ਆਪਾਂ ਨਹੀਂ ਲਗਾਈ ਹੈਗੀ ਹਜੇ, ਚੁੰਨੀ ਆਪਾਂ ਲਗਾਵਾਂਗੇ। ਸੋਚਦੇ ਆਂ ਵੀ ਕਿੱਦਾਂ ਸੋਹਣੀ ਲੱਗੂਗੀ, ਉਵੇਂ ਲਗਾਵਾਂਗੇ। ਇਹਦੇ ਨਾਲ ਚੈੱਕ ਦੇ ਵਿੱਚ ਵੀ ਹੈਗੇ ਨੇ ਦੁਪੱਟੇ, ਆਪਾਂ ਚੈੱਕ ਦਾ ਹੀ ਦੁਪੱਟਾ ਲਗਾਵਾਂਗੇ ਨਾਲ। ਲੈਸ ਵਗੈਰਾ ਦੀ ਤੁਹਾਨੂੰ ਫਿਨਿਸ਼ਿੰਗ ਕਰਕੇ ਦੇਵਾਂਗੇ। ਵਿਦਆਊਟ ਲਾਈਨਿੰਗ ਇਹ ਸਟਿਚ ਹੋਊਗਾ, ਲਾਈਨਿੰਗ ਦੀ ਇਹਨੂੰ ਕੋਈ ਲੋੜ ਨਹੀਂ ਹੈਗੀ। ਪਿਸਤਾ ਜਿਹਾ ਸ਼ੇਡ ਹੈਗਾ, ਚੈੱਕ ਦੇ ਵਿੱਚ ਹੈਗਾ ਤੇ ਕਲਰ ਦਾ ਫਰਕ ਪੈ ਰਿਹਾ ਹੈਗਾ ਕੈਮਰੇ ਦੇ ਵਿੱਚ, ਉਹਨੂੰ ਇਗਨੋਰ ਕਰਿਓ, ਲਾਈਟ ਜ਼ਿਆਦਾ ਆ ਰਿਹਾ ਹੈਗਾ ਤੇ ਇਹ ਪਿਸਤਾ ਜਿਹਾ ਸ਼ੇਡ ਹੈਗਾ। ਸਕਰੀਨਸ਼ਾਟ ਲੈ ਲਓ ਜੀ, WhatsApp ਤੇ ਮੈਸੇਜ ਕਰ ਦਿਓ। ਇਹਦੇ ਵਿੱਚ ਆਪਾਂ ਸੇਮ ਡਿਜ਼ਾਈਨ ਦੇ ਦੋ ਸੂਟ ਰੈਡੀ ਕੀਤੇ ਨੇਗੇ। ਇਹ ਇੱਕ ਕੀਤਾ ਆਪਾਂ ਸਕਿਨ ਦੇ ਉੱਪਰ, ਦੇਖੋ। ਇਹਦੇ ਨਾਲ ਤੁਸੀਂ ਰੈਸਟ ਕਲਰ ਦਾ ਦੁਪੱਟਾ ਰਖਵਾ ਸਕਦੇ ਹੋ, ਟਾਈ ਐਂਡ ਡਾਈ ਦੁਪੱਟਾ ਰਖਵਾ ਸਕਦੇ ਹੋਗੇ, ਪਾਈਪਿੰਗ ਵਗੈਰਾ ਨਿਕਲ ਜੂਗੀ ਰੈਸਟ ਕਲਰ ਦੀ ਤੇ ਨੈਕ ਤੇ ਸੋਹਣਾ ਜਿਹਾ ਡਿਜ਼ਾਈਨ ਬਣ ਕੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਰੈਡੀ ਹੋਊਗਾ। ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਜਿਹੜੀਆਂ ਭੈਣਾਂ ਮੰਗਦੀਆਂ ਸੀ ਵੀ ਵਰਕ ਵਾਲੇ ਸੂਟ ਤੁਸੀਂ ਲੈ ਕੇ ਆਓ ਵਿਦਆਊਟ ਲਾਈਨਿੰਗ, ਉਹ ਤੁਸੀਂ ਲੈ ਸਕਦੇ ਹੋਗੇ। ਫ੍ਰੀ ਸਾਈਜ਼ ਘੇਰੇ ਨੇਗੇ 25 ਇੰਚ, ਇਹਨੂੰ ਤੁਸੀਂ ਜਿੰਨਾ ਵੀ ਰਖਵਾਉਣਾ ਚਾਹੁੰਦੇ ਹੋ ਰਖਵਾ ਸਕਦੇ ਹੋ, 23, 24, 22, 20, ਜਿੰਨਾ ਵੀ ਤੁਹਾਡੇ ਆਉਂਦਾ ਤੁਸੀਂ ਰਖਵਾ ਸਕਦੇ ਹੋ। ਲੈਂਥ ਦਾ ਇਹਦੇ ਵਿੱਚ ਕੋਈ ਵੀ ਇਸ਼ੂ ਨਹੀਂ ਹੈਗਾ, ਕਿਉਂਕਿ ਇਹਦੇ ਵਿੱਚ ਆਪਾਂ ਕਿਹੜਾ ਕੋਈ ਸੈਂਟਰ ਪੈਨਲ ਜਾਂ ਨੈਕ ਦਾ ਡਿਜ਼ਾਈਨ ਹੈ। ਜਿੱਥੇ ਨੈਕ ਤੇ ਘੇਰੇ ਦਾ ਡਿਜ਼ਾਈਨ ਹੋਵੇ, ਉਹਦੇ ਵਿੱਚ ਲੈਂਥ ਦਾ ਇਸ਼ੂ ਆਉਂਦਾ ਹੁੰਦਾ ਹੈਗਾ ਵੀ ਤੁਹਾਡੀ ਲੈਂਥ ਨਾਲ ਉਹ ਓਨੀ ਲੈਂਥ ਦਾ ਹੈਗਾ ਗਾ। ਇਹਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ, ਵਿਦਆਊਟ ਲਾਈਨਿੰਗ ਇਹ ਸਟਿਚ ਹੋਊਗਾ ਤੇ ਤੁਸੀਂ ਲੈ ਸਕਦੇ ਹੋ। ਦੁਪੱਟਾ ਕਰਵਾਉਣਾ ਹੋਊਗਾ ਡਾਈ, ਆਪਾਂ ਕਰਵਾ ਕੇ ਦੇ ਦਾਂਗੇ। ਲੈਸ ਵਗੈਰਾ ਲਗਵਾ ਕੇ ਬਹੁਤ ਸੋਹਣਾ ਬਣ ਜਾਊਗਾ ਸੂਟ। ਸਕਰੀਨਸ਼ਾਟ ਲੈ ਲਓ ਤੇ WhatsApp ਤੇ ਮੈਸੇਜ ਕਰ ਦਿਓ। ਇਹ ਹੈਗਾ ਗਾ ਆਪਾਂ ਜਾਰਜਟ ਦੇ ਉੱਪਰ ਸੂਟ ਰੈਡੀ ਕੀਤਾ ਹੈਗਾ। ਦੇਖੋ ਜੀ, ਇਹਦੇ ਵਿੱਚ ਵੀ ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਇਹ ਹੈਗਾ ਗਾ ਇਹਦਾ ਘੇਰਾ, ਜਿੰਨਾ ਵੀ ਤੁਸੀਂ ਰਖਵਾਉਣਾ ਚਾਹੁੰਦੇ ਹੋ ਰਖਵਾ ਸਕਦੇ ਹੋਗੇ। ਹਲਕੇ ਜਿਹੇ ਸੂਟ ਆਪਾਂ ਰੈਡੀ ਕਰਵਾਏ ਨੇ ਕਿਉਂਕਿ ਗਰਮੀ ਕਰਕੇ। ਇਹ ਜਿਹੜਾ ਫਲਾਰ ਹੈਗਾ, ਇਹ ਨੈਕ ਦੇ ਸੈਂਟਰ ਦੇ ਵਿੱਚ ਆਊਗਾ, ਜਿਹੜਾ ਫਰੰਟ ਨੈਕ ਹੋਊਗਾ ਉਹਦੇ ਸੈਂਟਰ ਦੇ ਵਿੱਚ ਹੋਊਗਾ। ਪ੍ਰਾਈਸ ਇਹਨਾਂ ਦੇ ਬਿਲਕੁਲ ਜਾਇਜ਼ ਨੇਗੇ, ਤੁਸੀਂ WhatsApp ਤੇ ਪੁੱਛ ਲਿਓ। ਇਹ ਹੈਗਾ ਜੀ ਇਹਦਾ ਬਾਜੂ ਦਾ ਕੰਮ। ਇਹਦੇ ਨਾਲ ਤੁਸੀਂ ਸਕਾਈ ਬਲੂ, ਪਿੰਕ ਦੁਪੱਟਾ ਦੋਨੇ ਸ਼ੇਡ ਦਾ ਰੱਖ ਸਕਦੇ ਹੋਗੇ, ਕੰਬੀਨੇਸ਼ਨ ਸੋਹਣਾ ਬਣੂਗਾ। ਜਦੋਂ ਸੂਟ ਪ੍ਰੋਪਰ ਰੈਡੀ ਹੋ ਗਿਆ, ਫਿਰ ਆਪਾਂ ਤੁਹਾਨੂੰ ਉਹ ਕਰਾਂਗੇ, ਵੀਡੀਓ ਦੁਬਾਰੇ ਪਾਵਾਂਗੇ। ਜਿਹੜੀ ਭੈਣ ਨੇ ਸੂਟ ਲਿਆ, ਜੇ ਸਿਲਾਈ ਲਈ ਰਖਵਾਇਆ, ਆਪਣੇ ਕੋਲ ਸਿਲਾਈ ਲਈ ਸੂਟ ਬਹੁਤ ਪਏ ਨੇਗੇ, ਕਈ ਭੈਣਾਂ ਦੇ ਸਟਿਚ ਵੀ ਹੋਈ ਜਾਂਦੇ ਨੇਗੇ ਤੇ ਆਪਾਂ ਤੁਹਾਨੂੰ ਸਟਿਚ ਕਰਕੇ ਦਿਖਾਵਾਂਗੇ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ।
ਤੇ ਇੱਕ ਟੈਬੀ ਦੇ ਸੂਟਾਂ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਸੀ, ਆਪਾਂ ਦੁਬਾਰੇ ਲੈ ਕੇ ਆਇਆਂਗੇ। ਜਿਹੜੀਆਂ ਭੈਣਾਂ ਰਹਿ ਗਈਆਂ ਸੀਗੀਆਂ, ਉਹ ਤੁਸੀਂ ਲੈ ਸਕਦੇ ਹੋਗੇ। ਤੇ ਕਈ ਕਈ ਪ੍ਰਿੰਟ ਵੀ ਆਪਣੇ ਬਹੁਤ ਹੀ ਜ਼ਿਆਦਾ ਸੇਲ ਹੁੰਦੇ ਨੇਗੇ। ਦੇਖੋ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਤੇ ਨਾਲ ਹੈਗੀ ਆ ਪਲੇਨ ਬਾਟਮ ਤੇ ਵਿਦ ਦੁਪੱਟਾ। ਪ੍ਰਾਈਸ ਵੀ ਬਿਲਕੁਲ ਸਹੀ ਹੈਗਾ ਜਿਸ ਹਿਸਾਬ ਨਾਲ ਸੂਟ ਦਾ ਸਟੱਫ ਵਗੈਰਾ, ਦੁਪੱਟਾ ਵਗੈਰਾ। 2.5 ਮੀਟਰ ਦਾ ਦੁਪੱਟਾ ਦੇਖੋ ਖੁੱਲਾ ਡੁੱਲਾ। 3000 ਇਹਦਾ ਪ੍ਰਾਈਸ ਹੈਗਾ ਤੇ ਜਿਹੜੇ ਇੰਡੀਆ ਵਾਲੀ ਕੋਈ ਵੀ ਭੈਣ ਲਊਗੀ, ਵਿਦ ਸ਼ਿਪਿੰਗ ਹੈਗੀ ਤੇ ਬਾਹਰਲਿਆਂ ਦੇ ਜਿਨ੍ਹਾਂ ਦੇ ਆਰਡਰ ਚੱਲ ਰਹੇ ਨੇ, ਤੁਸੀਂ ਰਖਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਡਿਮਾਂਡ ਦੇ ਵਿੱਚ ਸੂਟ ਨੇਗੇ ਟੈਬੀ ਦੇ। ਪ੍ਰਿੰਟ ਵੀ ਲੈ ਕੇ ਆਇਆਂਗੇ ਲੈਣਾ ਵਾਲੀ, ਟੈਬੀ ਪ੍ਰਿੰਟ ਦੇ ਵਿੱਚ ਵੀ ਹੈ, ਪਲੇਨ ਦੇ ਵਿੱਚ ਵੀ ਲੈ ਕੇ ਆਏ ਸੀ ਆਪਾਂ। ਕੱਲ ਵੀਡੀਓ ਪਾਈ ਸੀ, ਉਹਦੇ ਵਿੱਚੋਂ ਦੋ ਪਤਾ ਨਹੀਂ ਇੱਕ ਸੂਟ ਰਹਿ ਗਿਆ ਟੈਬੀ ਦਾ ਆਪਣਾ। ਜੇ ਕੋਈ ਵੀ ਭੈਣ ਲੈਣਾ ਚਾਹੁੰਦੀ ਹੈ ਕਿ ਤਾਂ ਤੁਸੀਂ ਲੈ ਸਕਦੇ ਹੋਗੇ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। 3000 ਇਹਦਾ ਪ੍ਰਾਈਸ ਹੈਗਾ। ਇੱਕ ਕਲਰ ਹੈਗਾ ਇਹਦੇ ਵਿੱਚ ਪੀਚ। ਪਹਿਲਾਂ ਆਪਣੇ ਕੋਲੇ ਸ਼ਾਇਦ 4 ਕਲਰ ਆਏ ਸੀਗੇ ਇਹਦੇ ਵਿੱਚ, ਹੁਣ 3 ਹੀ ਮਿਲੇ ਨੇ। ਦੇਖੋ ਜੀ, ਘੇਰਾ ਬਣਿਆ ਹੋਇਆ ਹੈਗਾ। ਕਲਰ ਦਾ ਫਰਕ ਪੈ ਜਾਂਦਾ ਕੈਮਰੇ 'ਚ ਥੋੜਾ ਜਿਹਾ, ਉਹਨੂੰ ਇਗਨੋਰ ਕਰੋ ਤੁਸੀਂ, ਪਿਕ ਵਗੈਰਾ ਸ਼ੇਅਰ ਕਰਵਾ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ, ਬਹੁਤ ਹੀ ਜ਼ਿਆਦਾ ਗ੍ਰੇਸ ਦਿੰਦਾ ਹੈਗਾ। 3000 ਇਹਦਾ ਪ੍ਰਾਈਸ ਹੈਗਾ। ਕਈ ਚੀਜ਼ ਬਹੁਤ ਡਿਮਾਂਡ ਦੇ ਵਿੱਚ ਹੁੰਦੀ ਹੈਗੀ, ਵਾਰ-ਵਾਰ ਸੇਲ ਹੁੰਦੀ ਹੈ। ਜਿਵੇਂ ਟੈਬੀ ਲਾਈਨਿੰਗ ਦੇ ਸੂਟ ਆਪਾਂ ਸੇਲ ਕਰ ਚੁੱਕੇ ਆਂਗੇ, ਹਜੇ ਆਪਣੇ ਹੋਰ ਵੀ ਰਖਵਾਏ ਪਏ ਨੇਗੇ, ਉਹ ਵੀ ਆਉਣਗੇ ਇੱਕ ਅੱਧੇ ਦਿਨ ਤੱਕ। ਜਿੰਨਾ ਕਸਟਮਰਾਂ ਦੇ ਰਹਿ ਗਏ ਸੀਗੇ, ਉਹਨਾਂ ਨੇ ਰਖਵਾਏ ਨੇਗੇ ਸੂਟ। ਕਈਆਂ ਨੇ ਵਿੱਚ ਆਲ ਓਵਰ ਲਏ ਨੇ, ਕਈਆਂ ਨੇ ਮੈਚਿੰਗ ਲਏ ਨੇਗੇ। ਬਹੁਤ ਸੂਟ, 10-15 ਸੂਟ ਰਖਵਾਏ ਪਏ ਨੇਗੇ, ਉਹ ਆਪਾਂ ਲੈ ਕੇ ਆਵਾਂਗੇ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। ਤੇ ਲਾਸਟ ਕਲਰ ਹੈਗਾ ਇਹਦੇ ਵਿੱਚ ਲੈਮਨ। ਸਟਿਚ ਕਰਵਾਉਣਾ ਚਾਹੁੰਦੇ ਹੋ ਤੁਸੀਂ, ਸਿਲਾਈ ਵੀ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਮੰਗਵਾਉਣਾ ਬਿਨਾਂ ਸਿਲਾਈ ਤੋਂ। ਜਿਹੜੀਆਂ ਭੈਣਾਂ ਦੇ ਕੱਲ ਪਾਰਸਲ ਸੀਗੇ, ਉਹ ਆਪਾਂ ਅੱਜ ਨਹੀਂ ਕੀਤੇ, ਸੈਟਰਡੇ ਆ, ਕਿਉਂਕਿ ਕੱਲ ਨੂੰ ਸੰਡੇ ਹੈਗਾ, ਆਪਾਂ ਮੰਡੇ ਕਰਾਂਗੇ। ਉਹਦਾ ਵੈਸੇ ਮੈਂ ਮੈਸੇਜ ਕਰਕੇ ਦੱਸ ਹੀ ਦਿੱਤਾ ਸੀਗਾ ਤੇ ਫਿਰ ਵੀ ਕਈਆਂ ਨੂੰ ਨਹੀਂ, ਵਿਚਾਰੀਆਂ ਵੇਟ ਕਰਦੀਆਂ ਹੋਣੀਆਂ ਹਨਾ। ਤੇ ਜਿਨ੍ਹਾਂ ਨੇ ਕੱਲ ਸੂਟ ਰਖਵਾਏ ਨੇ, ਆਪਾਂ ਮੰਡੇ ਕਰਾਂਗੇ ਸਾਰੇ। ਦੇਖੋ ਜੀ, ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੇ ਨੇਗੇ ਤੇ ਨਾਲ ਹੈਗਾ ਦੁਪੱਟਾ ਟੈਬੀ ਲਾਈਨਿੰਗ ਦਾ। ਇੰਨੇ ਕੁ ਜ਼ਿਆਦਾ ਸੋਹਣੇ ਕਲਰ ਨੇਗੇ, ਦੇਖੋ।
2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਹੈਗਾ, 44 ਇੰਚ ਪਣਾ। ਆਪਾਂ ਚੁੰਨੀਆਂ ਕਦੇ ਵੀ ਛੋਟੀਆਂ ਨਹੀਂ ਲੈ ਕੇ ਆਉਂਦੇ। ਜਿਹੜੇ ਆਪਣੇ ਕਲਾਇੰਟ ਨੇਗੇ, ਜ਼ਿਆਦਾਤਰ 99% ਉਹਦੇ ਵਿੱਚੋਂ ਜਿਹੜੀਆਂ ਚੁੰਨੀਆਂ ਨੇ 2.5 ਮੀਟਰ ਦੀਆਂ ਹੀ ਲੈਂਦੇ ਨੇ। 44 ਇੰਚ ਅਰਜ ਹੈਗਾ ਦੁਪੱਟੇ ਦਾ। ਤੇ ਸਕਰੀਨਸ਼ਾਟ ਲੈ ਲਿਓ ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਏ ਨੇਗੇ। ਸਕਰੀਨਸ਼ਾਟ ਲੈ ਲਿਓ ਜੀ ਜਿੰਨੇ ਵੀ ਤੁਹਾਨੂੰ ਮੈਂ ਸੂਟ ਦਿਖਾਏ ਨੇਗੇ। ਕੋਈ ਵੀ ਸੂਟ ਪਸੰਦ ਆਉਂਦਾ ਗਾ, ਇਹਨਾਂ ਦੇ ਮੈਂ ਟੈਬੀ ਲਾਈਨਿੰਗ ਦੇ ਤਾਂ ਤੁਹਾਨੂੰ ਮੈਂ ਪ੍ਰਾਈਸ ਦੱਸਤੇ, ਤੇ ਬਾਕੀ ਤੁਸੀਂ ਮੇਰੇ ਤੋਂ ਪ੍ਰਾਈਸ WhatsApp ਤੇ ਪੁੱਛ ਲਿਓ। ਕਈ ਵੀ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਵੀ ਤੁਸੀਂ ਪ੍ਰਾਈਸ ਨਾਲ ਦੱਸਿਆ ਕਰੋ, ਅਸੀਂ ਤਾਂ ਨਹੀਂ ਦੱਸਦੇ ਜੀ, ਕਿਉਂਕਿ ਅਗਲਾ ਕਿਸ ਤਰ੍ਹਾਂ ਦੀ ਚੁੰਨੀ ਲਗਾਉਂਦਾ ਹੈਗਾ, ਕਿਸ ਤਰ੍ਹਾਂ ਦੁਪੱਟਾ ਡਾਈ ਕਰਵਾਉਂਦਾ, ਕਿਸ ਤਰ੍ਹਾਂ ਸਾਡੇ ਤੋਂ ਸਿਲਾਈ ਕਰਾਉਂਦਾ ਜਾਂ ਬਿਨਾਂ ਸਿਲਾਈ ਤੋਂ ਮੰਗਵਾਉਂਦਾ ਹੈਗਾ, ਉਸ ਹਿਸਾਬ ਨਾਲ ਚਾਰਜਿਸ ਹੁੰਦੇ ਨੇਗੇ ਸੂਟ ਦੇ, ਉਸ ਤਰ੍ਹਾਂ ਅਸੀਂ ਤੁਹਾਨੂੰ ਦੱਸ ਦਿੰਦੇ ਹੁੰਦੇ ਹੈਗੇ। ਤੇ ਇੱਕ ਮੈਂ ਕੱਲ ਵੀਡੀਓ ਪਾਈ ਸੀਗੀ, ਕਈ ਭੈਣਾਂ ਨੂੰ ਨੋਟੀਫਿਕੇਸ਼ਨ ਆਇਆ, ਪਤਾ ਨਹੀਂ ਨਹੀਂ ਆਇਆ। ਅੱਗੇ ਤਾਂ ਨਾਲ ਦੀ ਨਾਲ ਉਹ ਮੈਂ ਟਾਈਮ ਤੋਂ ਪਹਿਲਾਂ ਹੀ ਪਾਤੀ, 2-3 ਘੰਟੇ ਪਹਿਲਾਂ ਪਾਤੀ। ਵੈਸੇ ਆਪਾਂ 4 ਵਜੇ ਦਾ ਟਾਈਮ ਹੁੰਦਾ ਵੀਡੀਓ ਦਾ। ਕੱਲ ਵਾਲੀ ਵੀਡੀਓ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋਗੇ। ਆਪਣੀ ਵੀਡੀਓ ਸਾਰਿਆਂ ਦੇ ਵਿੱਚ ਜਿਹੜੀ ਕੱਲ ਵਾਲੀ ਵੀਡੀਓ ਆਊਗੀ, ਉਹਨੂੰ ਤੁਸੀਂ ਜ਼ਰੂਰ ਦੇਖਿਓ। ਉਹਦੇ ਵਿੱਚੋਂ 4-5 ਕੁ ਸੂਟ ਰਹਿ ਗਏ, ਜੇ ਕੋਈ ਵੀ ਭੈਣ ਲੈਣਾ ਚਾਹੁੰਦੀ ਹੈ ਲੈ ਸਕਦੇ ਹੋ, ਕਿਉਂਕਿ ਉਹਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ ਤੇ ਪ੍ਰਿੰਟ ਇੰਨੇ ਕੁ ਜ਼ਿਆਦਾ ਸੋਹਣੇ ਨੇਗੇ। ਨਿਊ ਸਟਾਕ ਆਇਆ ਸੀਗਾ ਸਾਰਾ, ਤੇ ਉਹਦੇ ਵਿੱਚ ਆਪਾਂ ਚੁੰਨੀਆਂ ਨਾਲ ਵੀ ਸੂਟ ਪਾਏ ਨੇ, ਬਹੁਤ ਜ਼ਿਆਦਾ ਸੋਹਣੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਉਹ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਆਪਣਾ ਫਾਸਟਲੀ ਆਰਡਰ ਰਖਵਾ ਸਕਦੇ ਹੋਗੇ, ਕਿਉਂਕਿ ਕੱਲ ਕਈ ਭੈਣਾਂ ਨਾਲ ਦੀ ਨਾਲ ਹੀ ਸੂਟ ਲੈ ਗਈਆਂ ਜਿਨ੍ਹਾਂ ਨੇ ਵੀਡੀਓ ਚੈੱਕ ਕਰ ਲਈ ਸੀਗੀ। ਕਈ ਜਿਹੜੇ ਲੈਣਾ ਚਾਹੁੰਦੇ ਨੇ ਜਾਰਜੱਟ ਦੇ ਸੂਟ ਜਾਂ ਟੈਬੀ ਦੇ, ਤੁਸੀਂ ਉਹ ਵੀਡੀਓ ਚੈੱਕ ਕਰਕੇ ਜ਼ਰੂਰ ਆਪਣਾ ਆਰਡਰ ਰਖਵਾ ਸਕਦੇ ਹੋਗੇ। ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਗਾ ਤਾਂ ਵੀ ਤੁਸੀਂ ਰਖਵਾ ਸਕਦੇ ਹੋਗੇ। ਤੇ ਉਮੀਦ ਕਰਦੀ ਹਾਂ ਅੱਜ ਵਾਲੇ ਸੂਟ ਤੁਹਾਨੂੰ ਸਾਡੇ ਪਸੰਦ ਆਏ ਹੋਣਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਇੱਕ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੇ ਨਵੇਂ ਹੋਗੇ, ਤੇ ਜਿਹੜੇ ਪੁਰਾਣੇ ਉਹਨਾਂ ਦਾ ਬਹੁਤ ਬਹੁਤ thank you. ਜਿੰਨਾ ਭੈਣਾਂ ਦਾ ਕੰਮ ਚੱਲ ਰਿਹਾ, ਬਹੁਤ ਬਹੁਤ thank you, ਤੁਸੀਂ ਮੇਰੇ ਤੇ ਟਰਸਟ ਕੀਤਾ, ਕੰਮ ਦਿੱਤਾ ਹਨਾ ਮੈਨੂੰ। ਤੇ ਆਪਣੇ ਥਰੂ ਕਈ ਭੈਣਾਂ ਦਾ ਰੁਜ਼ਗਾਰ ਚੱਲ ਰਿਹਾ ਹੈਗਾ, ਕਈ ਭੈਣਾਂ ਦੇ ਮੈਸੇਜ ਆਉਂਦੇ ਨੇਗੇ ਹਨਾ, ਜਿੱਦਾਂ ਆਪਣਾ ਹੈਂਡ ਵਰਕ ਦੇ ਸੂਟ ਵਗੈਰਾ। ਤੇ ਆਪਾਂ ਜਿੰਨੀ ਕੁ ਮੇਰੇ ਤੋਂ ਮਦਦ ਹੁੰਦੀ ਹੈ ਮੈਂ ਸਭ ਨੂੰ ਦਿੰਨੀ ਆਂਗੀ ਹਨਾ। ਤੇ ਸਭ ਦਾ ਆਪਾਂ ਜੇ ਸਾਰਿਆਂ ਦਾ ਆਪਾਂ ਭਲਾ ਸੋਚਾਂਗੇ, ਵਾਹਿਗੁਰੂ ਆਪਦਾ ਤਾਂ ਭਲਾ ਕਰੂਗਾ। ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਕੰਮ ਬਹੁਤ ਜ਼ਿਆਦਾ ਸੋਹਣਾ ਚੱਲ ਰਿਹਾ ਹੈਗਾ ਤੇ ਐਵੇਂ ਹੀ ਚੱਲਦਾ ਰਹੇ ਤੇ ਅੱਗੇ ਵੀ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਤੇ ਤੁਸੀਂ ਸਾਰੇ ਆਪਣਾ ਸਾਥ ਦਿੰਦੇ ਰਹੋ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤੇ ਮੇਰੀ ਬੇਟੀ ਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਸਪੋਰਟ ਕਰਿਓ। ਤੁਹਾਡੇ ਮੈਸੇਜ ਆਉਂਦੇ ਸੀਗੇ ਹਨਾ, ਤੇ ਆਪਾਂ ਤੁਸੀਂ ਮੈਸੇਜ ਕੀਤੇ ਤਾਂ ਆਪਾਂ ਉਹਦਾ ਚੈਨਲ ਬਣਾਇਆ ਤੇ ਉਹਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੈ ਹਨਾ। ਤੇ ਤੁਸੀਂ ਵੀ ਜਿਸ ਤਰ੍ਹਾਂ ਮੇਰੇ ਚੈਨਲ ਨੂੰ ਸਪੋਰਟ ਕੀਤੀ ਹੈਗੀ, ਉਹਦੇ ਚੈਨਲ ਨੂੰ ਜਰੂਰ ਸਪੋਰਟ ਕਰਿਓ। ਵਲੌਗ ਉਹ ਪਾਇਆ ਕਰੂਗੀ ਡੇਲੀ ਤੇ ਸ਼ਾਮ ਨੂੰ ਪਾਇਆ ਕਰੂਗੀ ਜੀ। ਤੇ ਤੁਸੀਂ ਜਰੂਰ ਉੱਥੇ ਜਾ ਕੇ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਜਰੂਰ ਕਰਿਓ। ਉਮੀਦ ਕਰਦੀ ਹਾਂ ਸਾਡੇ ਸੂਟ ਪਸੰਦ ਹੋਣਗੇ ਅੱਜ ਵਾਲੇ। ਸਕਰੀਨਸ਼ਾਟ ਭੇਜ ਦਿਓ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।